ਅੱਜ ਦੀ ਡੇਟ ਅੰਦਰ ਨਾ ਡਾਂਗ ਮਾਰਨ ਦੀ ਲੋੜ ਨਹੀਂ ਕਿਸੇ ਨੂੰ, ਗੋਲੀ ਮਾਰਨ ਦੀ ਲੋੜ ਨਹੀਂ, ਵੈਰ ਕੱਢਣਾ ਹੋਵੇ ਤੇ ਪੰਪ ਮਾਰਨ ਦੀ ਲੋੜ ਆ। ਪੰਪ ਦੇ ਭੁੱਖੇ ਲੋਕ ਤੁਰੇ ਫਿਰਨ ਡਏ। ਇਹੋ ਜਿਹਾ ਪ੍ਰੈਸ਼ਰ ਭਰ ਕੇ ਮਾਰੋ, ਲੋਕੀ ਜੜੀ ਤੇਲ ਆਪੇ ਹੀ ਦੇ ਲੈਂਦੇ ਆ, ਕਿਉਂਕਿ ਦੁਨੀਆ ਪ੍ਰਭਤਾ ਦੀ ਬੜੀ ਭੁੱਖੀ ਆ ਵੀ ਮੈਨੂੰ ਚੰਗਾ ਕਹੋ, ਮੈਨੂੰ ਚੰਗਾ ਕਹੋ। ਕਈ ਐਵੇਂ ਚੰਗੇ ਬਣਨ ਦੇ ਚੱਕਰ 'ਚ ਹੀ ਆਪਣਾ ਕੁੰਡਾ ਕਰਾ ਕੇ ਬਹਿ ਜਾਂਦੇ ਆ। ਪੰਚਾਇਤੀ ਚੋਣਾਂ ਲੰਘਦੀਆਂ ਨਾ, ਆ ਪਿੰਡ 'ਚ ਕਈਆਂ ਬੰਦਿਆਂ ਨਾਲ ਵੈਰ ਕੱਢਣਾ ਹੋਵੇ ਤੇ ਉਦਾਂ ਹੀ ਹੱਲਾਸ਼ੇਰੀ ਨਾਲ ਪੰਪ ਦੇ ਕੇ ਖਲਾਤਾ, ਭਾਈਆ ਸਾਰਾ ਪਿੰਡ ਤੇਰੇ ਨਾਲ, ਅਸੀਂ ਪਿੰਡ 'ਚ ਹੀ ਰਹਿੰਦੇ ਆ। ਤੇ ਭਾਈਏ ਦੇ ਘਰੋਂ ਸਾਢੇ ਤਿੰਨ ਸੌ ਬੰਦਾ ਚਾਹ ਪੀਂਦਾ ਰੋਜ਼ ਤੇ ਡੱਬੇ 'ਚੋਂ ਪੈਂਤੀ ਵੀ ਨਹੀਂ ਨਿਕਲਦੀਆਂ। ਮੁੜ ਕੇ ਭਾਈਏ ਨੂੰ ਪਤਾ ਨਹੀਂ ਲੱਗਦਾ ਵੀ ਉਹ ਦੋ ਸੌ ਪੰਦਰਾਂ ਕਿੱਧਰ ਭੁਗਤ ਗਏ ਮੇਰੇ ਵਾਲੇ ਬੰਨੇ, ਵੀ ਚਾਹ ਤੇ ਮੇਰੇ ਕੋਲ ਪੀਂਦੇ, ਡੱਬਾ ਖਾਲੀ ਕਿਉਂ ਨਿਕਲਿਆ? ਉਹ ਪੰਪ ਦੇ ਪੱਟਿਆਂ ਦੇ ਮੁੜ ਕੇ ਪੰਜ ਪੰਜ ਸਾਲ ਪੈਰ ਨਹੀਂ ਲੱਗਦੇ ਲੋਕਾਂ ਦੇ। ਇਸ ਕਰਕੇ ਅੱਜ ਦੀ ਡੇਟ ਅੰਦਰ ਕਿਸੇ ਦੀਆਂ ਗੱਲਾਂ ਵਿੱਚ ਆ ਕੇ, ਪੰਪ ਵਿੱਚ ਆ ਕੇ ਨੁਕਸ, ਸਾਡੀ ਨੌਜਵਾਨ ਪੀੜ੍ਹੀ ਨੂੰ ਕੁਝ ਨਹੀਂ ਹੋਇਆ। ਆ ਸੋਸ਼ਲ ਮੀਡੀਆ ਜਿਹੜਾ ਨਾ, ਅੱਤ ਬੱਲੇ ਚੱਕ ਦੇ ਫੱਟੇ ਕਰਤੀ ਕਮਾਲ। ਫੇਸਬੁੱਕ ਤੇ ਵਟਸਐਪ ਤੇ ਆਪਣੀਆਂ ਫੋਟੋਆਂ ਵੇਖ ਵੇਖ ਕੇ ਬੰਦੇ ਮਰਨ ਵਾਲੇ।